ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਫੇਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਦੇਣ ਲੱਗੇ ਆਂ। ਅੱਜ ਅਸੀਂ ਪਾਉਣ ਲੱਗੇ ਆਂ ਨਰੇਗਾ ਕੰਮਾਂ ਤੇ, ਵੀ ਜਿਹੜਾ ਨਰੇਗਾ ਦਾ ਕੰਮ ਆ, ਅਸੀਂ ਉਹ ਤੇ ਪਾਉਣ ਲੱਗੇ ਆਂ। ਅਸੀਂ ਅੱਜ ਇਹ ਦੱਸਣ ਲੱਗੇ ਆਂ ਵੀ ਹਰ ਨਰੇਗਾ ਮਜ਼ਦੂਰ ਜਦੋਂ ਕੰਮ ਕਰਦਾ ਹੈ ਤਾਂ ਉਹ ਘਰੇ ਹਾਜ਼ਰੀ ਆਪਦੀ ਜ਼ਰੂਰ ਲਾਵੇ ਵੀ ਮੈਨੂੰ ਸਾਲ ਦੇ ਵਿੱਚ ਦੀ ਕਿੰਨੇ ਦਿਨ ਕੰਮ ਦਿੱਤਾ ਹੈ। ਅੱਜ ਨਰੇਗਾ ਮਜ਼ਦੂਰਾਂ ਦੀ ਜਾਣਕਾਰੀ ਦੇ ਲਈ ਅਸੀਂ ਇੱਕ ਵੱਡੀ ਗੱਲਾਂ ਕਹਿਣ ਜਾ ਰਹੇ ਹਾਂ, ਵੱਡੀ ਜਾਣਕਾਰੀ ਦੇਣ ਜਾ ਰਹੇ ਹਾਂ ਵੀ ਜਦੋਂ ਤੁਹਾਡਾ ਸਾਲ ਦੇ ਵਿੱਚ ਜਿਵੇਂ 31 ਮਾਰਚ ਨੂੰ ਸਾਲ ਹੋ ਜਾਂਦਾ ਹੈ, ਤਾਂ ਉਦੋਂ ਬਾਅਦ ਤੁਸੀਂ ਘਰੇ ਹਾਜ਼ਰੀ ਜ਼ਰੂਰ ਲਾਇਆ ਕਰੋ ਵੀ ਸਾਨੂੰ ਸਾਲ ਦੇ ਵਿੱਚ ਦੀ ਨਰੇਗਾ ਦੇ ਵਿੱਚ ਕਿੰਨਾ ਕੰਮ ਦਿੱਤਾ ਇੱਕ ਸਾਲ ਦੇ ਵਿੱਚ ਦੀ, ਕਿਉਂਕਿ ਬੱਚੇ ਤੁਹਾਡੇ ਪੜ੍ਹੇ ਲਿਖੇ ਹੈ, ਤੁਹਾਨੂੰ ਇਹ ਨੌਲੇਜ ਹੋਣੀ ਚਾਹੀਦੀ ਹੈ ਵੀ ਸਾਲ ਦੇ ਵਿੱਚ ਦੀ ਸਾਨੂੰ ਸਰਕਾਰ ਦੇ ਵੱਲੋਂ ਕਿੰਨਾ ਕੰਮ ਦਿੱਤਾ ਗਿਆ। ਹੁਣ ਕਈ ਮਜ਼ਦੂਰ ਆ, ਉਹਨਾਂ ਦੇ ਤਾਂ ਪੂਰੇ ਹੋ ਜਾਂਦੇ ਆ ਕਾਰਡ, ਬਹੁਤ ਸਾਰੇ ਨਰੇਗਾ ਮਜ਼ਦੂਰ ਆ ਪੂਰਾ ਕੰਮ ਲੈ ਜਾਂਦੇ ਆ ਤੇ ਕਈਆਂ ਨੂੰ ਕੰਮ ਪੂਰਾ ਮਿਲਦਾ ਨਹੀਂ। ਫਿਰ ਉਦੋਂ ਬਾਅਦ ਅਸੀਂ ਜਾਣਕਾਰੀ ਇਹ ਵੀ ਦੇਣੀ ਚਾਹੁੰਦੇ ਵੀ ਜਿਹਨੇ ਨਰੇਗਾ ਸਕੀਮ ਬਣਾਈ, ਜਿਹੜੀ ਸਰਕਾਰ ਨੇ ਬਣਾਈ, ਕਾਂਗਰਸ ਸਰਕਾਰ ਨੇ ਬਣਾਈ ਸੀ ਇਹ, ਤਾਂ ਉਹਨਾਂ ਨੇ ਇਹ ਕਿਉਂ ਨਹੀਂ ਲਿਖਿਆ ਵੀ ਪਿੰਡ ਦੀ ਸਫਾਈ ਵੀ ਹੋਣੀ ਜ਼ਰੂਰੀ ਹੈ? ਅਸੀਂ ਨਰੇਗਾ ਮਜ਼ਦੂਰਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਪਿੰਡ ਦੀ ਸਫਾਈ ਕਰਿਆ ਕਰੋ, 24 ਦਿਨ ਸਾਲ 'ਚ ਤੁਹਾਡੇ ਪਿੰਡ 'ਚ ਲੱਗ ਸਕਦੇ ਆ। ਹੁਣ ਕਈ ਵਾਰੀ ਖਾਲਿਆਂ ਦੀ ਸਫਾਈ ਹੋ ਜਾਂਦੀ ਹੈ, ਸੂਇਆਂ ਦੀ ਸਫਾਈ ਹੋ ਜਾਂਦੀ ਹੈ, ਉਹ ਕਹਿ ਦਿੰਦੇ ਵੀ ਅਸੀਂ ਨਰੇਗਾ ਦਾ ਕੰਮ ਕਿੱਥੇ ਚਲਾਈਏ। 24 ਦਿਨ ਤੁਹਾਡੇ ਪਿੰਡ ਦੇ ਵਿੱਚ ਲੱਗ ਸਕਦੇ ਆ, ਜੇ ਮਤਲਬ ਵੀ ਸਰਕਾਰ ਇਸ ਵੱਲ ਧਿਆਨ ਦੇਵੇ ਵੀ ਪਿੰਡਾਂ ਦੀ ਸਫਾਈ ਵੀ ਲਿਖੇ। 24 ਦਿਨ ਸਾਲ ਦੇ ਵਿੱਚ ਦੀ, 3 ਮਹੀਨਿਆਂ ਬਾਅਦ 6 ਦਿਨ, ਤੇ ਸਾਲ ਦੇ ਵਿੱਚ ਦੀ 24 ਦਿਨ ਤਾਂ ਤੁਹਾਨੂੰ ਪਿੰਡ ਦੇ ਵਿੱਚ ਹੀ ਕੰਮ ਮਿਲ ਸਕਦਾ ਹੈ, ਨਾਲੇ ਪਿੰਡ ਸਾਫ਼ ਹੋ ਜੇ। ਫਿਰ ਉਦੋਂ ਬਾਅਦ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਦੋਂ ਪਿੰਡ ਦੇ ਵਿੱਚ ਆਈਆਂ ਹੋਈਆਂ ਗਰਾਂਟਾਂ ਦਾ ਮਤਾ ਪੈ ਕੇ ਲੱਗ ਸਕਦੀਆਂ, ਹਰ ਗਰਾਂਟ ਪਿੰਡ ਦੇ ਵਿੱਚ ਲੱਗਦੀ ਹੈ, ਮਤਾ ਪੈਂਦਾ, ਉਹ ਵੀ ਸਰਕਾਰੀ ਗਰਾਂਟਾਂ ਹੀ ਹੈ ਤੇ ਇਹ ਵੀ ਇੱਕ ਸਰਕਾਰੀ ਸਕੀਮ ਹੀ ਹੈ। ਫਿਰ ਇਹਦੀ ਸਫਾਈ ਪਿੰਡ ਵਿੱਚ ਕਿਉਂ ਨਹੀਂ ਹੁੰਦੀ? ਇਹ ਕਿਉਂ ਨਹੀਂ ਲਿਖਿਆ ਮਤਲਬ ਵੀ ਸਾਡੀਆਂ ਸਰਕਾਰਾਂ ਨੇ, ਜਿਹਨੇ ਸਕੀਮ ਬਣਾ ਕੇ ਦਿੱਤੀ ਉਹਨੇ ਕਿਉਂ ਨਹੀਂ ਲਿਖਿਆ ਵੀ ਪਿੰਡ ਦੀ ਸਫਾਈ ਵੀ ਹੋਣੀ ਚਾਹੀਦੀ ਹੈ? ਹਰ ਗਰਾਂਟ ਸਰਕਾਰੀ ਪਿੰਡ ਤੇ ਲੱਗਦੀ ਹੈ, ਪਿੰਡਾਂ ਦੇ ਵਿੱਚ ਇੰਟਰਲੌਕ ਵੀ ਲੱਗਦੀ ਆ, ਗਲੀਆਂ ਨਾਲੀਆਂ ਵੀ ਬਣਦੀਆਂ, ਹਰ ਸਰਕਾਰ ਪਿੰਡਾਂ ਦੇ ਵਿੱਚ ਗਰਾਂਟ ਲਾਉਂਦੀ ਹੈ, ਪਰ ਇਹ ਸਕੀਮ ਪਿੰਡਾਂ ਦੇ ਵਿੱਚ ਕਿਉਂ ਨਹੀਂ, ਮਤਲਬ ਵੀ ਸਫਾਈ ਪਿੰਡ ਦੀ ਕਿਉਂ ਨਹੀਂ ਹੁੰਦੀ? ਆਪਾਂ ਨੂੰ ਪਿੰਡ ਜ਼ਰੂਰੀ ਹੈ। ਅਸੀਂ ਨਰੇਗਾ ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਨਾਲੇ ਤਾਂ ਤੁਹਾਨੂੰ ਸਾਲ ਦੇ ਵਿੱਚ ਦੀ 24 ਦਿਨ ਕੰਮ ਪੂਰਾ ਮਿਲੇ, ਜਿੱਥੇ ਮਤਲਬ ਵੀ ਤੁਹਾਡੇ ਕੰਮ ਘਟਦਾ ਹੈ, ਉੱਥੇ ਮਤਲਬ ਵੀ 24 ਦਿਨ ਤੁਹਾਡੇ ਪਿੰਡ ਦੇ ਵਿੱਚ ਵੀ ਲੱਗ ਸਕਦੇ ਆ, ਨਾਲੇ ਪਿੰਡ ਸਾਫ਼ ਹੋ ਜੇ। ਉਦੋਂ ਬਾਅਦ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਮੁੜ ਤੋਂ ਵਿਚਾਰਿਆ ਜਾਵੇ, ਪੂਰੇ ਪੰਜਾਬ ਦੀਆਂ ਪੰਚਾਇਤਾਂ ਲਿਖ ਕੇ ਦਿਓ ਪੰਜਾਬ ਸਰਕਾਰ ਨੂੰ ਵੀ ਪਿੰਡਾਂ ਦੀ ਸਫਾਈ ਜ਼ਰੂਰੀ ਹੈ। ਪਿੰਡਾਂ ਦਾ ਤਾਂ ਬੁਰਾ ਹਾਲ ਹੋਇਆ ਪਿਆ, ਨਾਲੀਆਂ ਨਾਲੇ ਭਰੇ ਪਏ ਆ, ਬੁਰਾ ਹਾਲ ਹੋਇਆ ਪਿਆ। ਤਾਂ ਖਾਲੇ ਤੇ ਕਈ ਵਾਰੀ ਮਤਲਬ ਵੀ ਸਰਦਾ ਹੁੰਦਾ, ਡੰਗਾ ਲਹਿੰਦਾ ਹੁੰਦਾ ਹੈ, ਪਰ ਪਿੰਡ ਦਾ ਡੰਗਾ ਨਹੀਂ ਲਹਿੰਦਾ। ਤਾਂ ਇਸ ਵਾਸਤੇ ਅਸੀਂ ਅੱਜ ਨਰੇਗਾ ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਤੁਹਾਡੀ ਨਰੇਗਾ ਦੇ ਖਿਲਾਫ ਨਹੀਂ, ਅਸੀਂ ਤੁਹਾਡੀ ਮਤਲਬ ਵੀ ਅਣਗਹਿਲੀ ਦੇ ਖਿਲਾਫ ਹੈ ਵੀ ਪਿੰਡ ਦੀ ਸਫਾਈ ਵੀ ਹੋਣੀ ਚਾਹੀਦੀ ਹੈ, ਖਾਲੇ ਖਾਲਿਆਂ ਦੀ ਵੀ ਚਲੋ ਹੋਣੀ ਚਾਹੀਦੀ ਹੈ, ਸੂਇਆਂ ਦੀ ਵੀ ਹੋਣੀ ਚਾਹੀਦੀ ਹੈ, ਨਾਲੇ ਤਾਂ ਤੁਹਾਨੂੰ ਕੰਮ ਪੂਰਾ ਮਿਲੇ, 24 ਦਿਨ ਸਾਲ ਦੇ ਵਿੱਚ ਦੀ ਤੁਹਾਨੂੰ ਕੰਮ ਵੱਧ ਮਿਲੇ ਪੂਰਾ, ਤੁਹਾਡੇ ਹਰ ਬੰਦੇ ਨੂੰ 90 ਦਿਨ ਜਾਂ 100 ਦਿਨ ਜਿੰਨਾ ਵੀ ਉਹ ਕੰਮ ਮਿਲੇ, ਜਾਣੀ ਕਿ 100 ਦਿਨ ਦਾ ਰੁਜ਼ਗਾਰ ਹਰ ਇੱਕ ਨੂੰ ਮਿਲਣਾ ਚਾਹੀਦਾ। ਅਸੀਂ ਤੁਹਾਡੇ ਹੱਕ ਵਿੱਚ ਹੈ, ਪਰ ਅਸੀਂ ਉਸ ਦੇ ਹੱਕ ਵਿੱਚ ਨਹੀਂ ਜਦੋਂ ਬੈਠ ਉੱਠ ਕੇ ਤੇ ਸਰਕਾਰ ਕਹਿ ਦਿੰਦੀ ਹੈ ਵੀ ਇੱਥੇ ਮਤਾ ਪੈ ਗਿਆ, ਹੁਣ ਇੱਥੇ ਮਤਾ ਪੈ ਗਿਆ, ਜਾਣੀ ਕਿ ਸਾਰਿਆਂ ਥਾਵਾਂ ਤੇ ਮਤੇ ਪੈ ਕੇ ਕੰਮ ਹੋਣਾ ਚਾਹੀਦਾ। ਅਸੀਂ ਤੁਹਾਡੇ ਖਿਲਾਫ ਨਹੀਂ, ਅਸੀਂ ਕਰਪਸ਼ਨ ਦੇ ਖਿਲਾਫ ਆ, ਭ੍ਰਿਸ਼ਟਾਚਾਰ ਦੇ ਖਿਲਾਫ ਆ। ਅਸੀਂ ਇਹ ਖਿਲਾਫ ਆ ਕਿ ਪਿੰਡ ਦੀ ਸਫਾਈ ਕਿਉਂ ਨਹੀਂ ਹੁੰਦੀ, ਪੁਲੀਆਂ ਪੁਲੀ ਭਰੇ ਪਏ ਆ, ਸੜਕਾਂ ਤੇ ਪਾਣੀ ਚੜ੍ਹ ਜਾਂਦਾ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਹਰ ਗ੍ਰਾਂਟ ਜਦੋਂ ਪਿੰਡ ਦੇ ਵਿੱਚ ਲੱਗਦੀ ਆ ਸਰਕਾਰ ਦੇ ਵੱਲੋਂ, ਤੇ ਨਰੇਗਾ ਪਿੰਡ ਦੀ ਸਫਾਈ ਕਿਉਂ ਨਹੀਂ ਹੋ ਸਕਦੀ? ਇਹ ਅੱਜ ਸਾਡੇ ਵੱਡੇ ਸਵਾਲ ਹੈ। ਤੇ ਅਸੀਂ ਨਰੇਗਾ ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਹਰ ਇੱਕ ਆਪਦੇ ਘਰੇ ਹਾਜ਼ਰੀ ਲਾਇਆ ਕਰੋ ਵੀ ਤੁਹਾਨੂੰ ਸਾਲ ਦੇ ਵਿੱਚ ਦੀ ਕਿੰਨੇ ਦਿਨ ਕੰਮ ਦਿੱਤਾ ਜਾਂਦਾ। ਹੁਣ ਕਈਆਂ ਨੂੰ ਕੰਮ ਮਿਲ ਜਾਂਦਾ, ਕਈਆਂ ਨੂੰ ਮਿਲਦਾ ਨਹੀਂ। ਘਰੇ ਘਰੇ ਹਾਜ਼ਰੀ ਲਾਇਆ ਕਰੋ ਹਰ ਇੱਕ ਬੰਦਾ ਆਪਦੀ ਵੀ ਮੈਨੂੰ ਸਾਲ ਦੇ ਵਿੱਚ ਦੀ ਕਿੰਨਾ ਕੰਮ ਦਿੱਤਾ। ਤੁਹਾਨੂੰ ਵੀ ਅਸੀਂ ਜਾਣਕਾਰੀ ਦਿੰਨੇ ਆ। ਅਸੀਂ ਕਹਿੰਦੇ ਕਿ ਤੁਹਾਨੂੰ 100 ਦਿਨ ਕੰਮ ਮਿਲੇ, ਤੁਹਾਨੂੰ ਰੁਜ਼ਗਾਰ ਦਿੱਤਾ, ਸਹੀ ਸਲਾਮਤ ਕੰਮ ਹੋਣ, ਪਿੰਡ ਦੀ ਸਫਾਈ ਹੋਵੇ, ਸੂਇਆਂ ਦੀ ਹੋਵੇ, ਚੰਗੀ ਤਰ੍ਹਾਂ ਕੰਮ ਹੋਣ, ਪੇੜ ਪੌਦਿਆਂ ਦੀ ਮਤਲਬ ਵੇਖਭਾਲ ਹੋਵੇ, ਆਪਣੇ ਲਈ ਆ, ਆਪਣੇ ਪਿੰਡਾਂ ਦੇ ਲਈ ਇਹ ਕੰਮ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤੇ ਮੁੜ ਤੋਂ ਅਸੀਂ ਨਰੇਗਾ ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਦੇ ਘਰੇ ਹਾਜ਼ਰੀ ਜ਼ਰੂਰ ਲਾਇਆ ਕਰੋ ਹਰ ਨਰੇਗਾ ਮਜ਼ਦੂਰ ਵੀ ਕਿਹਨੂੰ ਕਿੰਨਾ ਕੰਮ ਸਾਲ ਦੇ ਵਿੱਚ ਦੀ ਮਿਲਿਆ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।